Fatehgarh Sahib ਦੇ ਪਿੰਡ ਬੋੜ ਦੇ ਜੰਪਲ ਅਤੇ ਨਿਊਜ਼ੀਲੈਂਡ ਨਿਵਾਸੀ ਅ, ਮਲਕੀਤ ਸਿੰਘ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਰੈ- ਮਾਊਂਟ ਐਵਰੈਸਟ ਨੂੰ ਸਰ ਕੀਤਾ ਤੇ ਪਹਿਲੇ ਅਜਿਹੇ ਗੁਰਸਿੱਖ ਹੋਏ ਨੇ, ਅ, ਸਾਬਤ ਸੂਰਤ ਸਿੱਖ ਨੇ, ਜਿਨ੍ਹਾਂ ਨੇ ਅ, ਮਾਊਂਟ ਐਵਰੈਸਟ ਦੀ ਜੋ ਚੋਟੀ ਆ ਉਸ ਨੂੰ ਸਰ ਕਰਕੇ ਉਸ ਤੇ ਕੇਸਰੀ ਨਿਸ਼ਾਨ ਝੁਲਾਏ ਨੇ।
ਐਂ ਵੀ ਜਿਵੇਂ ਪਰਿਵਾਰਕ ਪਰਿਵਾਰ ਨੂੰ ਸਮਝਾਉਣਾ, ਬੱਚਿਆਂ ਨੂੰ ਸਾਰਿਆਂ ਨੂੰ ਦੱਸਣਾ, ਉਹ ਔਕੜ ਇੱਕ ਕਿਸਮ ਦੀ ਔਕੜ ਆ ਜਾਂਦੀ ਹੈ। ਫਿਰ ਫਾਈਨਾਂਸ਼ੀਅਲ ਔਕੜ ਆਉਂਦੀਆਂ ਨੇ, ਫਿਰ ਜਿਹੜੀ ਫਿਜ਼ੀਕਲ ਆਉਂਦੀਆਂ ਉਹ ਉੱਥੇ ਜਾ ਕੇ ਆਉਂਦੀਆਂ ਨੇ। ਉਹ ਕੀ ਹੁੰਦੀਆਂ ਨੇ, ਉਹ ਆਪਾਂ ਦੇਖੀਆਂ ਨਹੀਂ ਹੁੰਦੀਆਂ ਅਤੇ ਇਹੋ ਜਿਹੇ ਗਲੇਸ਼ੀਅਰ ਕ੍ਰੋਸ ਕਰਨੇ ਪੈਂਦੇ ਆ, ਵਰਲਡ ਦੇ ਡੇਂਜਰਸ ਗਲੇਸ਼ੀਅਰ ਗਿਣੇ ਜਾਂਦੇ ਨੇ ਉਹ। ਛੇ ਦਿਨ 'ਚ ਨਾ ਇਹ ਚੜ੍ਹ ਕੇ ਥੱਲੇ ਆਉਣਾ ਸੀਗਾ, ਜਦ ਮੈਨੂੰ ਗਿਆਰਾਂ ਦਿਨ ਲੱਗ ਗਏ ਤਾਂ ਜਿਹੜਾ ਉਹ ਤੜਫੇ ਨੇ ਮੈਨੂੰ ਨਹੀਂ ਪਤਾ ਕਿ ਮੈਂ ਤਾਂ ਉੱਤੇ ਸੀਗਾ, ਉਹ ਜਿਹੜਾ ਤੜਫੇ ਨੇ ਪੰਜ ਦਿਨ ਉਹ ਬਿਆਨ ਨਹੀਂ ਹੋ ਸਕਦੇ ਵੀ ਮੈਨੂੰ ਨਹੀਂ ਪਤਾ, ਮੈਂ ਨਹੀਂ ਤੜਫਿਆ, ਉਹ ਤੜਫੇ ਨੇ ਯਾਨੀ ਕਿ। ਤਾਂ ਇੱਕ ਨਾ ਬਲੇਜ਼ਰਡ ਕਹਿੰਦੇ ਅੰਗਰੇਜ਼ੀ 'ਚ ਵਰਡ ਆ, ਉਹ ਤੂਫਾਨ ਹੁੰਦੇ ਆ, ਬਰਫੀਲੇ ਤੂਫਾਨ। ਉਹ ਬਰਫੀਲਾ ਤੂਫਾਨ ਆਇਆ ਅਤੇ ਉਹਦਾ ਜਿਹੜਾ ਇੰਪੈਕਟ ਹੁੰਦਾ, ਜਿਹੜਾ ਮੇਨ ਜਿਵੇਂ ਆਪਾਂ ਬਾਬਰੋਲਾ ਲੰਘਦਾ ਹੁੰਦਾ, ਉਹਦਾ ਮੇਨ ਇੰਪੈਕਟ ਜਿਹਾ ਹੁੰਦਾ ਸੈਂਟਰ 'ਚ, ਉਹ ਉੱਤੇ ਸੀਗਾ, ਲੋਅਰ ਇੰਪੈਕਟ ਵੱਜਿਆ ਮੇਰੇ, ਮੇਰੀਆਂ ਐਨਕਾਂ ਚਲੇ ਗਈਆਂ, ਸਭ ਕੁਛ ਚਲੇ ਗਿਆ ਅਤੇ ਕੁਦਰਤੀ ਮੈਂ ਰੋਪ ਨਾਲ ਚਿੰਬੜਿਆ ਬੈਠਾ ਸੀ, ਜਿਵੇਂ ਆਪਾਂ ਚਿੰਬੜੇ ਹੁੰਦੇ ਆ। ਇਹਦੇ 'ਚ ਇੰਨੀ ਖੁਸ਼ੀ ਵਾਲੀ ਨਹੀਂ ਸੀ, ਮੈਨੂੰ ਐਂ ਹੀ ਲੱਗਦਾ ਸੀ ਵੀ ਜਿਵੇਂ ਇਹ ਪਏ ਨੇ ਵਿਚਾਰੇ, ਵੀ ਸ਼ਾਇਦ ਮੇਰੇ ਨਾਲ ਵੀ ਇਹੀ ਵਾਪਰ ਸਕਦੀ ਆ। ਤਾਂ ਮੈਨੂੰ ਐਂ ਸੀਗਾ ਵੀ ਸ਼ਾਇਦ Nishan Sahib ਹੋ ਜਾਵੇ, ਉਸ ਤੋਂ ਬਾਅਦ ਮੈਨੂੰ ਐਂ ਸੀਗਾ ਕੋਈ ਨਹੀਂ, ਜੇ ਵਾਪਰ ਗਿਆ ਤਾਂ ਵਾਪਰ ਗਿਆ। ਸਾਬਤ ਸੂਰਤ ਕਰਨ ਦਾ, ਖੁੱਲ੍ਹੇ ਦਾੜੇ ਨਾਲ ਕਰਨ ਦਾ ਇਹ ਸੀਗਾ ਵੀ ਜੋ ਹੁਣ ਇਨਸਾਨ ਦੇਖਣਗੇ, ਤੁਹਾਡੇ ਵਰਗੇ ਜਾਂ ਤੁਹਾਡੇ ਬੱਚੇ ਨੂੰ, ਕਿਸੇ ਨੂੰ ਵੀ ਦੇਖਣਗੇ, ਤਾਂ ਉਹਨਾਂ ਨੂੰ ਐਂ ਹੋਊਗਾ ਵੀ ਇਹ ਆਪਾਂ ਸਾਬਤ ਸੂਰਤ ਸਰੀਰ ਨਾਲ ਸਭ ਕੁਛ ਕਰ ਸਕਦੇ ਹਾਂ। ਮੇਰਾ ਕੋਚ ਸੀਗਾ ਅਸਲ 'ਚ ਵੀਹ ਸਾਲ ਦਾ ਸੀ ਜਿਹੜਾ, ਉਹ ਕਹਿੰਦਾ ਵੀ ਡੈਡੀ ਤੁਹਾਨੂੰ ਆਹ ਕੁਛ ਖਾਣਾ ਪੈਣਾ। ਮੈਂ ਕਿਹਾ ਬੇਟਾ ਇੱਕ ਡਾਈਟ ਬਾਰੇ ਨਾ ਕੁਛ ਕਹੀਂ, ਵੀ ਮੈਂ ਲੰਗਰ ਹੀ ਛਕਣਾ, ਹੋਰ ਜੋ ਕੁਛ ਮਰਜ਼ੀ ਕਰਵਾ ਲਾ ਮੇਰੇ ਤੋਂ, ਕੋਈ ਮਰਜ਼ੀ ਐਕਸਰਸਾਈਜ਼ ਕਹਿ ਦੇ, ਮੈਂ ਉਹ ਕਰ ਲੈਂਦਾ ਸੀਗਾ।
ਜ਼ਿਲ੍ਹਾ fatehgarhsahib ਦੇ ਪਿੰਡ ਬੋੜ ਦੇ ਜੰਪਲ ਅਤੇ ਨਿਊਜ਼ੀਲੈਂਡ ਨਿਵਾਸੀ ਅ, ਮਲਕੀਤ ਸਿੰਘ, ਜਿਨ੍ਹਾਂ ਨੇ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਰੈ- ਮਾਊਂਟ ਐਵਰੈਸਟ ਨੂੰ ਸਰ ਕੀਤਾ ਤੇ ਪਹਿਲੇ ਅਜਿਹੇ ਗੁਰਸਿੱਖ ਹੋਏ ਨੇ, ਅ, ਸਾਬਤ ਸੂਰਤ ਸਿੱਖ ਨੇ, ਜਿਨ੍ਹਾਂ ਨੇ ਅ, ਮਾਊਂਟ ਐਵਰੈਸਟ ਦੀ ਜੋ ਚੋਟੀ ਆ ਉਸ ਨੂੰ ਸਰ ਕਰਕੇ ਉਸ ਤੇ ਕੇਸਰੀ ਨਿਸ਼ਾਨ ਝੁਲਾਏ ਨੇ। ਸਾਡੇ ਨਾਲ ਮੌਜੂਦ ਨੇ ਮਲਕੀਤ ਸਿੰਘ ਜੀ। ਹਾਂਜੀ ਮਲਕੀਤ ਸਿੰਘ ਜੀ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਵੱਡੀ ਇਸ ਜੋ ਜਿੱਤ ਹੈ ਇਸ ਤੇ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, thank you so ਬਹੁਤ ਵਧੀਆ ਲੱਗਿਆ।
ਅ, ਅ, ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿਵੇਂ ਆਇਆ ਜੀ ਜੇ ਮਾਊਂਟ ਐਵਰੈਸਟ ਦੀ ਚੋਟੀ ਨੂੰ ਸਰ ਕੀਤਾ ਜਾਵੇ?
ਇਹ ਜਿਵੇਂ ਕਹਿੰਦੇ ਆ ਵਾਹਿਗੁਰੂ ਨੇ ਕਰਵਾਉਣਾ ਸੀਗਾ, ਦੋ ਹਜ਼ਾਰ ਬਾਈ 'ਚ ਬੈਠੇ ਬੈਠੇ ਹੀ ਆਇਆ, ਐਂ ਕੋਈ ਹੈ ਨਹੀਂ ਸੀਗਾ ਮੈਂ ਕੋਈ ਤਿਆਰੀ ਕਰਦਾ ਸੀ, ਕੁਛ ਨਹੀਂ ਆਇਆ। ਜਿਵੇਂ ਕਹਿੰਦੇ ਵੀ ਕਾਰਜ ਹੋਣਾ ਸੀਗਾ, ਇਹ ਇਹ ਭਾਣਾ ਵਰਤਣਾ ਸੀ, ਜਿਵੇਂ ਕਹਿੰਦੇ ਆਪਾਂ ਭਾਣਾ ਕਹਿੰਦੇ ਜਾਂ ਕੁਛ ਕਹਿ ਲਓ ਵਰਡ, ਵੀ ਹੋਣਾ ਸੀ ਤਾਂ ਆਇਆ ਇਹ ਦੋ ਹਜ਼ਾਰ ਬਾਈ 'ਚ। ਕੋਈ ਇਹੋ ਜਿਹੀ ਪਹਿਲਾਂ ਕੋਈ ਤਿਆਰੀ ਨਹੀਂ ਸੀ, ਕੁਛ ਨਹੀਂ ਸੀ ਕਰਦਾ।
ਤੇ ਕਿ- ਅਹ ਦੇਖਿਆ ਜਾਵੇ ਇਸ ਕਾਰਜ ਦੇ ਵਿੱਚ ਕਿੰਨਾ ਕੁ ਔਕੜਾਂ ਦਾ ਸਾਹਮਣਾ ਕਰਨਾ ਪਿਆ ਜੀ?
ਔਕੜਾਂ ਤਾਂ ਵੀਰ ਜੀ ਬਹੁਤ ਨੇ, ਬਹੁਤ ਲੰਬੀਆਂ ਨੇ, ਪਰ ਐਂ ਵੀ ਜਿਵੇਂ ਪਰਿਵਾਰਕ ਪਰਿਵਾਰ ਨੂੰ ਸਮਝਾਉਣਾ, ਬੱਚਿਆਂ ਨੂੰ ਸਾਰਿਆਂ ਨੂੰ ਦੱਸਣਾ, ਉਹ ਔਕੜ ਇੱਕ ਕਿਸਮ ਦੀ ਔਕੜ ਆ ਜਾਂਦੀ ਹੈ। ਫਿਰ ਫਾਈਨੈਂਸ਼ੀਅਲ ਔਕੜ ਆਉਂਦੀਆਂ ਨੇ, ਫਿਰ ਜਿਹੜੀ ਫਿਜ਼ੀਕਲ ਆਉਂਦੀਆਂ ਉਹ ਉੱਥੇ ਜਾ ਕੇ ਆਉਂਦੀਆਂ ਨੇ। ਉਹ ਕੀ ਹੁੰਦੀਆਂ ਨੇ, ਉਹ ਆਪਾਂ ਦੇਖੀਆਂ ਨਹੀਂ ਹੁੰਦੀਆਂ। ਅਤੇ ਇਹੋ ਜਿਹੇ ਗਲੇਸ਼ੀਅਰ ਕ੍ਰੋਸ ਕਰਨੇ ਪੈਂਦੇ ਆ, ਵਰਲਡ ਦੇ ਡੇਂਜਰਸ ਗਲੇਸ਼ੀਅਰ ਗਿਣੇ ਜਾਂਦੇ ਨੇ ਉਹ, ਅਤੇ ਉਹਨਾਂ ਨੂੰ ਲੰਘਣਾ ਪਾਰ ਕਰਨਾ ਪੈਂਦਾ। ਜਾਣੀ ਆਪਣੇ ਵੱਸ ਦੀ ਗੱਲ ਨਹੀਂ ਗੀ। ਮੈਂ ਤਾਂ ਹੁਣ ਵੀ ਕਹਿੰਦਾ ਵੀ ਵਾਹਿਗੁਰੂ ਨੇ ਕਰਵਾਉਣਾ ਸੀਗਾ ਇਹ ਮੇਰੇ ਹੱਥੋਂ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕਿਸੇ ਨੇ ਪਹਿਲਾਂ ਬਹੁਤ ਟਰਾਈ ਕੀਤੀ ਆਪਣੇ ਸਿੱਖ ਫੌਜੀਆਂ ਨੇ, ਉਹਨਾਂ ਤੋਂ ਹੋਇਆ ਨਹੀਂ ਵਿਚਾਰਿਆਂ ਤੋਂ। ਇਹ ਪਤਾ ਨਹੀਂ ਵੀ ਮੇਰੇ ਤੋਂ ਮੈਨੂੰ ਮਾਣ ਬਖਸ਼ਣਾ ਸੀ ਵਾਹਿਗੁਰੂ ਨੇ, ਮੈਨੂੰ ਕਹਿਣਾ ਸੀਗਾ, ਕਰਵਾਉਣਾ ਸੀ।
ਘਰਦਿਆਂ ਦਾ ਕਿੰਨਾ ਕੁ ਸਾਥ ਰਿਹਾ ਜੀ ਇਸ ਦੇ ਵਿੱਚ?
ਘਰਦਿਆਂ ਦਾ ਸਾਥ ਮੈਂ ਇਹ ਕਹੂੰਗਾ ਵੀ ਉਹ ਤਾਂ ਡਰ ਗਏ ਸੀਗੇ ਪਹਿਲਾਂ ਤਾਂ ਵੀ ਐਵਰੈਸਟ ਆਉਣ। ਦੂਜਾ ਕੀ ਸੀਗਾ ਵੀ ਉਹ ਸਾਥ ਮੈਂ ਤਾਂ ਕਹੂੰਗਾ, ਮੈਂ ਛੇ ਦਿਨ 'ਚ ਨਾ ਇੱਕ ਚੜ੍ਹ ਕੇ ਥੱਲੇ ਆਉਣਾ ਸੀਗਾ, ਜਦ ਮੈਨੂੰ ਗਿਆਰਾਂ ਦਿਨ ਲੱਗ ਗਏ ਤਾਂ ਜਿਹੜਾ ਉਹ ਤੜਫੇ ਨੇ ਮੈਨੂੰ ਨਹੀਂ ਪਤਾ ਕਿ ਮੈਂ ਤਾਂ ਉੱਤੇ ਸੀਗਾ, ਉਹ ਜਿਹੜਾ ਤੜਫੇ ਨੇ ਪੰਜ ਦਿਨ ਉਹ ਬਿਆਨ ਨਹੀਂ ਹੋ ਸਕਦੇ ਵੀ ਮੈਨੂੰ ਨਹੀਂ ਪਤਾ, ਮੈਂ ਨਹੀਂ ਤੜਫਿਆ, ਉਹ ਤੜਫੇ ਨੇ ਯਾਨੀ ਕਿ ਉਹਨਾਂ ਦੇ।
ਤੁਸੀਂ ਦੱਸਿਆ ਵੀ ਇਹ ਇੱਕ ਕਰੂਸ਼ੀਅਲ ਸਟੇਜ ਹੁੰਦੀ ਹੈ, ਅ, ਇੱਕ ਕਹਿ ਸਕਦੇ ਹਾਂ ਜਿਊਣ ਮਰਨ ਦਾ ਸਵਾਲ ਹੁੰਦਾ ਹੈ, ਚੋਟੀ ਦੇ ਉੱਪਰ ਜਾਣਾ। ਕੋਈ ਇਹੋ ਜਿਹਾ ਸਮਾਂ ਪਲ, ਕੋਈ ਭਾਵ ਭਾਵੁਕ ਪਲ ਕੋਈ ਐਸੇ ਪੇਸ਼ ਆਏ ਹੋਣ ਜਿਹੜੇ ਤੁਸੀਂ ਸਾਂ- ਸਾਂਝੇ ਕਰਨੇ ਚਾਹੁੰਦੇ ਹੋ?
ਇੱਕ ਤੁਹਾਨੂੰ ਦੱਸਦਾ, ਜੇ ਮੈਂ ਉੱਨੀ ਮਈ ਨੂੰ ਉੱਤੇ ਚੜ੍ਹਿਆ ਅੱਠ ਵੱਜ ਕੇ ਸੈਂਤੀ ਮਿੰਟ 'ਤੇ, ਤਾਂ ਸੈਂਤੀ 'ਤੇ ਚੜ੍ਹਿਆ ਅਤੇ ਸਵਾ ਨੌ ਵਜੇ ਮੈਂ ਥੱਲੇ ਨੂੰ ਉਤਰ ਰਿਹਾ ਸੀਗਾ। ਜਦ ਮੈਂ ਅੱਠ ਚਾਰ ਤਿੰਨ ਨੌ ਚੁਰਾਸੀ ਸੌ ਉਨਤਾਲੀ ਮੀਟਰ 'ਤੇ ਸੀਗਾ ਤਾਂ ਇੱਕ ਨਾ ਬਲੇਜ਼ਰਡ ਕਹਿੰਦੇ ਅੰਗਰੇਜ਼ੀ 'ਚ ਵਰਡ ਆ, ਉਹ ਤੂਫਾਨ ਹੁੰਦੇ ਆ ਬਰਫੀਲੇ ਤੂਫਾਨ, ਉਹ ਬਰਫੀਲਾ ਤੂਫਾਨ ਆਇਆ ਅਤੇ ਉਹਦਾ ਜਿਹੜਾ ਇੰਪੈਕਟ ਹੁੰਦਾ, ਜਿਹੜਾ ਮੇਨ ਜਿਵੇਂ ਆਪਾਂ ਬਾਬਰੋਲਾ ਲੰਘਦਾ ਹੁੰਦਾ, ਉਹਦਾ ਮੇਨ ਇੰਪੈਕਟ ਜਿਹਾ ਹੁੰਦਾ ਸੈਂਟਰ 'ਚ, ਉਹ ਉੱਤੇ ਸੀਗਾ, ਲੋਅਰ ਇੰਪੈਕਟ ਵੱਜਿਆ ਮੇਰੇ, ਮੇਰੀਆਂ ਐਨਕਾਂ ਚਲੇ ਗਈਆਂ, ਸਭ ਕੁਛ ਚਲੇ ਗਿਆ। ਅਤੇ ਕੁਦਰਤੀ ਮੈਂ ਰੋਪ ਨਾਲ ਚਿੰਬੜਿਆ ਬੈਠਾ, ਜੇ ਆਪਾਂ ਚਿੰਬੜੇ ਹੁੰਦੇ ਆ। ਉਹੀ ਬਾਈ ਤਰੀਕ ਨੂੰ ਸੇਮ ਜਗ੍ਹਾ 'ਤੇ ਇੰਗਲਿਸ਼ ਕਲਾਈਂਬਰ ਸੀਗਾ ਅਤੇ ਸ਼ੇਰਪਾ ਸੀਗੇ ਚਾਰ ਜਣੇ, ਉਹ ਇੰਪੈਕਟ ਥੱਲੇ ਸੀਗਾ, ਉਹ ਥੱਲੇ ਲੱਗਣ ਕਾ ਸਾਰਾ ਟੁੱਟ ਗਿਆ ਅਤੇ ਉਹ ਚਾਰ ਜਣੇ ਯਾਨੀ ਕਿ ਬਸ ਹੋ ਗਏ। ਵਾਹਿਗੁਰੂ ਨੇ ਮੈਨੂੰ ਬਚਾਉਣਾ ਸੀ, ਮੈਂ ਬਚ ਗਿਆ।
ਅੱਛਾ, ਜਦੋਂ ਤੁਸੀਂ ਕੇਸਰੀ ਨਿਸ਼ਾਨ ਝੁਲਾਏ ਨੇ ਤੇ ਜਿਹੜੀ ਮਨ ਦੀ ਇੱਛਾ ਸੀ ਜਦੋਂ ਪੂਰੀ ਹੁੰਦੀ ਹੈ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਮਨ ਦੀ ਇੱਛਾ ਇਹ ਹੁੰਦੀ ਆ ਕਿ ਜਦ ਪਹਿਲਾਂ ਜਿਹੜਾ ਤਿੰਨ ਚਾਰ ਸੌ ਮੀਟਰ ਦਾ ਰਸਤਾ ਰਹਿੰਦਾ ਨਾ, ਉਦੋਂ ਉਹ ਸਭ ਤੋਂ ਔਖਾ ਰਸਤਾ ਹੈ। ਉਦੋਂ ਸਿਰਫ ਇੱਕ ਪੈਰ ਰੱਖਣ ਦੀ ਜਗ੍ਹਾ ਹੁੰਦੀ ਆ ਤੁਹਾਡੇ ਕੋਲ ਅਤੇ ਉੱਤੇ ਤੁਸੀਂ ਐਂ ਲਮਕੇ ਹੁੰਦੇ ਹੋ ਰੱਸੀ ਨਾਲ, ਤਾਂ ਉਦੋਂ ਉੱਥੇ ਬੋਡੀਜ਼ ਦੇਖਦੇ ਹੋ ਤਾਂ ਤੁਹਾਨੂੰ ਖੁਸ਼ੀ ਦਾ ਮੈਂ- ਜਿਹੜੀ ਮੇ- ਜਿਹੜੀ ਮੇਰੀ ਅੰਦਾਜ਼ਾ, ਹੋਰ ਕਲਾਈਂਬਰ ਦਾ ਨਹੀਂ ਮੈਂ ਕਹਿ ਸਕਦਾ, ਮੇਰੇ 'ਚ ਇੰਨੀ ਖੁਸ਼ੀ ਵਾਲੀ ਨਹੀਂ ਸੀ। ਮੈਨੂੰ ਐਂ ਹੀ ਲੱਗਦਾ ਸੀ ਵੀ ਜਿਵੇਂ ਇਹ ਪਏ ਨੇ ਵਿਚਾਰੇ, ਵੀ ਸ਼ਾਇਦ ਮੇਰੇ ਨਾਲ ਵੀ ਇਹੀ ਵਾਪਰ ਸਕਦੀ ਆ। ਤਾਂ ਮੈਨੂੰ ਐਂ ਸੀਗਾ ਵੀ ਸ਼ਾਇਦ Nishan Sahib ਹੋ ਜਾਵੇ, ਉਸ ਤੋਂ ਬਾਅਦ ਮੈਨੂੰ ਐਂ ਸੀਗਾ ਕੋਈ ਨਹੀਂ, ਜੇ ਵਾਪਰ ਗਿਆ ਤਾਂ ਵਾਪਰ ਗਿਆ ਘਟਨਾ।
ਤੇ ਪਹਿਲੇ ਅ, ਗੁਰਸਿੱਖ ਤੁਹਾਨੂੰ ਮਾਣ ਪ੍ਰਾਪਤ ਹੋਇਆ ਜੀ, ਤੇ ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਵਾਹਿਗੁਰੂ ਨੇ, ਮੈਂ ਤਾਂ ਵਾਹਿਗੁਰੂ ਦਾ ਸ਼ੁਕਰੀਆ ਕਰੂੰਗਾ ਵੀ ਉਹਨਾਂ ਨੇ ਪਤਾ ਨਹੀਂ ਮੇਰੇ ਤੋਂ ਇਹ ਲੈਣੀ ਸੀਗੀ ਸੇਵਾ, ਉਹਨਾਂ ਨੇ ਕਰਵਾਇਆ, ਉਹਨਾਂ ਦਾ ਧੰਨਵਾਦ ਕਰੋ, ਮੇਰਾ ਨਹੀਂ। ਮੈਂ ਤਾਂ ਪਤਾ ਨਹੀਂ ਇੱਕ ਜਰੀਆ ਬਣਿਆ, ਮੈਨੂੰ ਤਾਂ ਮੈਂ ਹਜੇ ਵੀ ਨਹੀਂ ਕਹਿੰਦਾ ਵੀ ਮੈਂ ਕੀਤਾ ਇਹ, ਇੰਨਾ ਮੈਂ ਕਹੂੰਗਾ ਨਾ, ਮੈਂ ਉਹ ਖੁਸ਼ੀ ਕਹਿੰਦਾ ਵੀ ਜੇ ਆਪਾਂ ਤੁਸੀਂ ਦੂਜੀਆਂ ਖੁਸ਼ੀਆਂ ਮਨਾਉਂਦੇ ਹੋ, ਉਹ ਖੁਸ਼ੀਆਂ 'ਚ ਮੈਂ ਹਾਸਲ ਹੋਣਾ ਚਾਹੁੰਦਾ ਵੀ ਨਾ।
ਅੱਛਾ ਮਲਕੀਤ ਸਿੰਘ ਜੀ, ਤਰਵੰਜਾ ਸਾਲ ਦੀ ਤੁਹਾਡੀ ਉਮਰ ਹੈ ਨਾ ਜੀ, ਤੁਸੀਂ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਇੱਕ ਮਿਸਾਲ ਵੀ ਪੈਦਾ ਕੀਤੀ ਹੈ, ਤੇ ਕੀ ਕਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਸ ਮਾਮਲੇ, ਇਸ ਮੁ- ਮੁੱਦੇ ਨੂੰ ਲੈ ਕੇ ਜੀ ਕੀ ਕਹਿਣਾ ਚਾਹੋਗੇ ਜੀ? ਵੱਡੀ ਪ੍ਰਾਪਤੀ ਹੈ।
ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਹੈ, ਮੇਰਾ ਇਹ ਸਾਬਤ ਸੂਰਤ ਕਰਨ ਦਾ, ਖੁੱਲ੍ਹੇ ਦਾੜੇ ਨਾਲ ਕਰਨ ਦਾ ਇਹ ਸੀਗਾ ਵੀ ਜੋ ਹੁਣ ਇਨਸਾਨ ਦੇਖਣਗੇ ਤੁਹਾਡੇ ਵਰਗੇ ਜਾਂ ਤੁਹਾਡੇ ਬੱਚੇ ਨੂੰ, ਕਿਸੇ ਨੂੰ ਵੀ ਦੇਖਣਗੇ, ਤਾਂ ਉਹਨਾਂ ਨੂੰ ਐ ਹੋਊਗਾ ਵੀ ਇਹ ਆਪਾਂ ਸਾਬਤ ਸੂਰਤ ਸਰੀਰ ਨਾਲ ਸਭ ਕੁਛ ਕਰ ਸਕਦੇ ਹਾਂ। ਤੁਸੀਂ ਜ਼ਰੂਰੀ ਨਹੀਂ ਗਾ ਤੁਸੀਂ ਹੋਰ ਕੁਛ ਖਾਣਾ, ਤੁਸੀਂ ਆਪਣੇ ਲੰਗਰ ਦੇ ਨਾਲ, ਮੈਂ ਵੀ ਲੰਗਰ ਹੀ ਛਕਦਾ ਸੀ ਉੱਥੇ, ਮੈਂ ਉੱਥੇ ਸੈਟਰਡੇ ਸੰਡੇ ਗੁਰਦੁਆਰਾ ਸੇਵਾ ਕਰਦਾ, ਉੱਥੇ ਉੱਥੇ ਸੇਵਾ ਮੈਂ ਆਹੀ ਭਾਂਡਿਆਂ ਦੀ ਸੇਵਾ ਕਰਦਾ, ਮੈਂ ਹੋਰ ਨਹੀਂ ਸੇਵਾ ਕਰਦਾ, ਮੇਰੇ ਝਾੜੂ ਮਾਰਦਾ ਉੱਥੇ, ਟਾਕਾ ਲੈਂਦੀ ਹਾਂ, ਸਾਰੇ ਜਾਣਦੇ ਮੈਨੂੰ। ਇਹੀ ਕਰਦਾ ਰਿਹਾ ਮੈਂ ਐਂਡ ਤੱਕ, ਜਾਂ ਚੋਟੀ ਚੜ੍ਹਨ ਵੇਲੇ ਵੀ ਲੰਗਰ ਹੀ ਛਕਦਾ ਸੀਗਾ। ਮੇਰਾ ਬੇਟਾ ਸੀ ਜਿਹਨੇ, ਉਹ ਮੇਰਾ ਕੋਚ ਸੀਗਾ ਅਸਲ 'ਚ, ਵੀਹ ਸਾਲ ਦਾ ਸੀ ਜਿਹੜਾ, ਉਹ ਕਹਿੰਦਾ ਵੀ ਡੈਡੀ ਤੁਹਾਨੂੰ ਆਹ ਕੁਛ ਖਾਣਾ ਪੈਣਾ। ਮੈਂ ਕਿਹਾ ਬੇਟਾ ਇੱਕ ਡਾਈਟ ਬਾਰੇ ਨਾ ਕੁਛ ਕਹੀਂ, ਵੀ ਮੈਂ ਲੰਗਰ ਹੀ ਛਕਣਾ, ਹੋਰ ਜੋ ਕੁਛ ਮਰਜ਼ੀ ਕਰਵਾ ਲਾ ਮੇਰੇ ਤੋਂ, ਕੋਈ ਮਰਜ਼ੀ ਐਕਸਰਸਾਈਜ਼ ਕਹਿ ਦੇ ਮੈਂ ਉਹ ਕਰ ਲੈਂਦਾ ਸੀਗਾ। ਅਤੇ ਇਹੀ ਬਸ ਸੀਗਾ ਵੀ ਆਪਾਂ ਕਰ ਸਕਦੇ ਹਾਂ ਜੇ ਆਪਾਂ ਆਪਣੇ ਲੰਗਰ 'ਤੇ ਵਿਸ਼ਵਾਸ ਰੱਖੀਏ, ਆਪਣੇ ਖਾਣੇ 'ਤੇ।
ਕਿੰਨੇ ਕਿੰਨੇ ਕੁ ਦਿਨਾਂ ਦਾ ਇਹ ਸਮਾਂ ਰਿਹਾ ਤੁਹਾਡਾ ਸਰ ਕਰਨ ਦਾ, ਤੇ ਇਹ ਖਾਣ ਪੀਣ ਦੀ ਗੱਲ ਕੀਤੀ ਜਾਵੇ ਤਾਂ ਕੁਛ ਕੋਈ ਇਹੋ ਜਿਹੀ ਸਟੇਜ ਆਈ ਵੀ ਕੁਛ ਬਿਨਾਂ ਖਾਣ ਤੋਂ ਵੀ ਰਿਹਾ ਗਿਆ ਹੋਵੇ?
ਇਹ ਬਾਈ ਅਪ੍ਰੈਲ ਨੂੰ ਮੈਂ ਉੱਥੇ ਪਹੁੰਚਿਆ, ਇੱਕੀ ਬਾਈ ਅਪ੍ਰੈਲ ਨੂੰ ਬੇਸ ਕੈਂਪ, ਤਾਂ ਤੇਈ ਨੂੰ ਮੈਂ ਇੱਕ ਛੋਟੀ ਜਿਹੀ ਪਹਾੜੀ ਤੁਹਾਨੂੰ ਕਰਨੀ ਪੈਂਦੀ ਹੈ ਛੇ ਹਜ਼ਾਰ ਮੀਟਰ, ਉਹ ਕਰਕੇ ਆਇਆ। ਅਤੇ ਛੱਬੀ ਅਪ੍ਰੈਲ ਤੋਂ ਬਾਅਦ ਲੈ ਕੇ ਇੱਕੀ ਮਈ ਤੱਕ ਮੈਂ ਆਪਣੇ ਕੁਛ ਖਾਣਾ ਨਹੀਂ ਖਾਧਾ ਕੋਈ, ਸਿਰਫ ਕੌਫੀ ਪੀਂਦਾ।
ਹਾਂਜੀ।
ਕੌਫੀ ਵੀ ਕੌਫੀ ਹੁੰਦੀ ਜਿਵੇਂ ਕਹਿ ਲਓ, ਚਾਹੇ ਬਲੈਕ ਟੀ ਹੁੰਦੀ ਆ ਉਹ, ਅਤੇ ਜਾਂ ਬਦਾਮ ਜਾਂ ਮੂੰਗਫਲੀ, ਮੂੰਗਫਲੀ ਦੇ ਸਹਾਰੇ ਮੈਂ ਇਹ ਸਰ ਕੀਤੀ ਆ ਇਹ, ਮੇਰੇ ਤੋਂ ਕੁਛ ਨਹੀਂ ਸੀ ਖਾ ਹੁੰਦਾ।
ਅੱਛਾ ਮਲਕੀਤ ਸਿੰਘ ਜੀ, ਗੱਲ ਕੀਤੀ ਜਾਵੇ ਤਾਂ ਔਕੜਾਂ ਦੇ ਨਾਲ ਨਾਲ ਅ, ਪੈਸੇ ਦਾ ਵੀ ਕਾਫੀ ਖਰਚਾ ਆਉਂਦਾ, ਕਿਸ ਤਰ੍ਹਾਂ ਦੇਖਦੇ ਹੋ? ਕਿੱਟ ਦਾ ਵੀ ਤੁਸੀਂ ਜ਼ਿਕਰ ਕੀਤਾ, ਇੱਕ ਵਾਰੀ ਦਿਖਾ ਵੀ ਦਈਏ ਨਾਲ, ਇਹ ਕਿੱਟ ਹੈ ਜਿਹੜੀ ਮਲਕੀਤ ਸਿੰਘ ਉਹਨਾਂ ਵੱਲੋਂ ਪਹਿਨ ਕੇ ਇਹ ਚੋਟੀ ਨੂੰ ਸਰ ਕੀਤਾ ਗਿਆ। ਗਲਵਜ਼ ਨੇ, ਅ, ਬੂਟ ਨੇ ਤੇ ਹੋਰ ਨਾਲ ਅ, ਇਹੋ ਜਿਹੀਆਂ ਫਸਟ ਏਡ ਕਿਟਸ ਵੀ ਨੇ। ਅ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਕਿੱਟ ਵੀ ਜੇ ਟੈਕਨੀਕਲ ਕਿੱਟ ਕਹਿੰਦੇ ਉਹਨੂੰ ਆਪਾਂ, ਇਹ ਜਿਹੜੀ ਪਹਾੜੀ ਹੈ ਇਹ ਵੀ ਟੈਕਨੀਕਲ ਕਲਾਈਂਬ ਆ, ਇਹ ਇਹ ਆਮ ਨਹੀਂ ਹੈਗੀ। ਆਪਾਂ ਯਾਤਰਾ ਚਲੇ ਜਾਂਦੇ ਵੀ ਯਾਤਰਾ ਜਿਵੇਂ ਤੁਹਾਡੇ ਇੱਥੇ ਨੇੜੇ ਛੋਟੀ ਛੋਟੀਆਂ ਨੇ, ਉਹ ਉਹ ਯਾਤਰਾ ਨਹੀਂ ਹੈਗੀ, ਇਹ ਟੈਕਨੀਕਲ ਚੜ੍ਹਾਈ ਚੜ੍ਹਨੀ ਪੈਂਦੀ ਆ ਤੁਹਾਨੂੰ, ਕਲਾਈਂਬਿੰਗ ਕਹਿੰਦੇ ਇਹਨੂੰ, ਕਲਾਈਂਬਿੰਗ ਕਲਾਈਂਬਿੰਗ ਕਹਿੰਦੇ ਆ। ਤਾਂ ਉਹਦੇ ਲਈ ਫਿਰ ਤੁਹਾਨੂੰ ਇਹ ਘੱਟੋ ਘੱਟ ਦਸ ਹਜ਼ਾਰ ਯੂ ਐਸ ਡਾਲਰ ਲੱਗ ਜਾਂਦਾ ਹੈ ਕਿੱਟ ਖਰੀਦਣ ਨੂੰ। ਅਤੇ ਕਿੱਟ ਵੀ ਤੁਹਾਨੂੰ ਵਧੀਆ ਖਰੀਦਣੀ ਪੈਂਦੀ ਆ, ਕਿਉਂਕਿ ਜੇ ਤੁਸੀਂ ਮਾੜੀ ਕਿੱਟ ਖਰੀਦ ਲਈ ਤਾਂ ਉਹ ਕਿਤੇ ਵੀ ਕੁਛ ਹੋ ਗਿਆ, ਤੁਸੀਂ ਮਾਈਨਸ ਫਿਫਟੀ ਮਾਈਨਸ ਸਿਕਸਟੀ ਟੈਂਪਰੇਚਰ ਵਿੱਚ ਰਹਿਣਾ ਹੁੰਦਾ ਤੁਸੀਂ, ਅਤੇ ਉਹ ਤੁਸੀਂ ਕੰਪਰੋਮਾਈਜ਼ ਨਹੀਂ ਕਰ ਸਕਦੇ ਉਹ 'ਚ।
ਇੰਡੀਆ ਇੰਡੀਆ ਦਾ ਕਿੰਨਾ ਖਰਚਾ ਹੈ ਕਿੱਟ ਦਾ?
ਇੰਡੀਆ ਦਾ ਤੁਸੀਂ ਮੇਰਾ ਨਿਊਜ਼ੀਲੈਂਡ ਦਾ ਡੇਢ ਲੱਖ ਡਾਲਰ ਖਰਚਾ ਹੈ ਸਾਰਾ, ਉਹਨੂੰ ਪੰਜਾਹ ਨਾਲ ਗੁਣਾ ਕਰ ਲਓ ਅਤੇ ਅੱਸੀ ਸੱਤਰ ਪਝੱਤਰ ਅੱਸੀ ਲੱਖ ਮੇਰਾ ਟੋਟਲ ਕਰੋੜ ਦੇ ਨੇੜੇ ਬਣ ਗਿਆ ਜੇ ਤੁਸੀਂ ਸਾਰੇ ਖਰਚੇ ਪਾ ਲਓ।
ਸੋ ਅੱਜ ਇਲਾਕੇ ਨੂੰ ਵੀ ਤੁਹਾਡੇ ਤੇ ਬੜਾ ਮਾਣ ਆ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤੇ ਇਲਾਕੇ ਦੀ ਸੰਗਤ ਵੱਲੋਂ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ।
ਮੈਂ ਇੰਨੇ ਜੋਗਾ ਹੈ ਤਾਂ ਹੈ ਨਹੀਂ ਗਾ, ਪਰ ਮੈਨੂੰ ਹੁਣ ਫੀਲ ਹੋਇਆ ਵੀ ਮੈਂ ਮੈਂ ਵੀ ਮੈਂ ਅੱਜ ਉਹੀ ਕਹਿਣ ਦਾ ਮਤਲਬ ਸੀ, ਜਿਵੇਂ ਮੈਂ ਪਰਿਵਾਰ 'ਚ ਵਾਪਸ ਆਇਆ ਤਾਂ ਮੈਨੂੰ ਪਰਿਵਾਰ ਵਾਂਗੂ ਤੁਹਾਡੇ ਨਾਲ ਗੱਲਾਂ ਕਰਨ ਦਾ ਮੌਕਾ ਮਿਲ ਗਿਆ, ਮੈਨੂੰ ਬਹੁਤ ਚੰਗਾ ਲੱਗਿਆ ਬਹੁਤ ਹੀ। ਮੈਂ ਤਾਂ ਹੀ ਤੁਹਾਡੇ ਨਾਲ ਪਰਿਵਾਰ ਨਾਲ ਹੀ ਗੱਲਾਂ ਕਰ ਰਿਹਾ, ਮੈਂ ਤੁਹਾਨੂੰ ਸਪੈਸ਼ਲ ਇੰਟਰਵਿਊ ਨਹੀਂ ਦੇ ਰਿਹਾ।
ਸੋ ਬਿਲਕੁਲ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅ, ਅਵਤਾਰ ਸਿੰਘ ਰੀਆ ਮੌਜੂਦ ਨੇ, ਇਹਨਾਂ ਦਾ ਹਲਕਾ ਪੈਂਦਾ। ਰੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਹਲਕੇ ਦੇ ਅ, ਗੁਰਸਿੱਖ ਜੋ ਪਹਿਲੇ ਸਾਬਤ ਸੂਰਤ ਨੇ ਮਾਊਂਟ ਐਵਰੈਸਟ ਦੀ ਚੋਟੀ ਸਰ ਕੀਤੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਮਲਕੀਤ ਸਿੰਘ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਅਠਾਸੀ ਸੌ ਅਠਤਾਲੀ ਮੀਟਰ ਦੀ ਮਾਊਂਟ ਐਵਰੈਸਟ ਚੋਟੀ ਨੂੰ ਸਰ ਕਰਕੇ ਆਏ, ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਕਿ ਉਹਨਾਂ ਨੇ ਜਿਹੜਾ ਖਾਲਸਾਈ Nishan Sahib ਚੜ੍ਹਾਇਆ, ਉਹ ਬਹੁਤ ਵੱਡੀ ਸਿੱਖਾਂ ਲਈ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਜਿਹੜਾ ਇਹ ਉੱਥੇ ਜਾ ਕੇ ਸਾਫ ਸੂਰਤ ਗੁਰਸਿੱਖੀ ਔਰ ਕਕਾਰਾਂ ਦੇ ਨਾਲ ਉੱਪਰ ਪਹੁੰਚ ਕੇ ਉਹਨਾਂ ਨੇ ਜਿਹੜਾ ਇਹ ਚੋਟੀ ਨੂੰ ਸਰ ਕੀਤਾ ਔਰ Nishan Sahib ਚੜ੍ਹਾ ਕੇ ਆਏ ਨੇ।
ਸੋ ਬਿਲਕੁਲ ਨਾਲ ਜੋ ਨਗਰ ਦੇ ਅ, ਪਿੰਡ ਦੇ ਨਿਵਾਸੀ ਨੇ। ਹਾਂਜੀ, ਅ, ਕਿੰਨਾ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਜੰਪਲ ਨੇ, ਅੱਜ ਕੱਲ੍ਹ ਨਿਊਜ਼ੀਲੈਂਡ ਨਿਵਾਸੀ ਨੇ ਮਲਕੀਤ ਸਿੰਘ ਜੀ, ਤੇ ਇਹਨਾਂ ਵੱਲੋਂ ਇਹੋ ਜਿਹਾ ਕੀਰਤੀਮਾਨ ਸਥਾਪਿਤ ਕੀਤਾ ਹੈਗਾ, ਪਹਿਲੇ ਗੁਰਸਿੱਖ ਸਾਬਤ ਸੂਰਤ ਗੁਰਸਿੱਖ ਹੋਏ ਨੇ ਜਿਨ੍ਹਾਂ ਨੇ ਮਾਊਂਟ ਐਵਰੈਸਟ ਦੀ ਚੋਟੀ ਸਰ ਕੀਤੀ ਹੈ, ਤੇ ਕਿੰਨਾ ਕੁ ਤੁਸੀਂ ਮਾਣ ਮਹਿਸੂਸ ਕਰਦੇ ਹੋ?
ਅਸੀਂ ਸਾਰਾ ਹੀ ਨਗਰ ਬਹੁਤ ਖੁਸ਼ੀ ਮਹਿਸੂਸ ਕਰਦਾ ਹੈ ਕਿ ਅੱਜ ਮਲਕੀਤ ਸਿੰਘ ਕਰਕੇ ਜੋ ਗੁਰੂ ਸਿੱਖ ਅ, ਬਾਣੇ ਦੇ ਵਿੱਚ Nishan Sahib ਮਾਊਂਟ ਐਵਰੈਸਟ 'ਤੇ ਚੜ੍ਹਾ ਕੇ ਆਏ ਨੇ, ਉਹਨਾਂ ਨੇ ਆਲ ਵਰਲਡ ਦੇ ਵਿੱਚ ਜਿੱਥੇ ਗੁਰਸਿੱਖਾਂ ਦਾ ਨਾਂ ਉੱਚਾ ਕੀਤਾ, ਉੱਥੇ ਸਾਡੇ ਨਗਰ ਪਿੰਡ ਬੌੜ ਦਾ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਨਾਂ ਉੱਚਾ ਹੋਇਆ। ਅਸੀਂ ਸਾਰਾ ਹੀ ਨਗਰ ਉਹਨਾਂ ਦੇ ਇਸ ਕੰਮ 'ਤੇ ਬਹੁਤ ਜ਼ਿਆਦਾ ਖੁਸ਼ ਹਾਂ ਅਤੇ ਸ਼ਲਾਘਾ ਕਰਦੇ ਹਾਂ ਉਹਨਾਂ ਦੀ। ਜਿਸ ਦਿਨ ਤੋਂ ਪਿੰਡ 'ਚ ਆਏ ਨੇ, ਉੱਨੀ ਤਰੀਕ ਦੇ ਨਿਊ- ਨਿਊਜ਼ੀਲੈਂਡ ਤੋਂ ਇੱਥੇ ਆਏ ਹੋਏ ਨੇ, ਉੱਨੀ ਤਰੀਕ ਤੋਂ ਹੀ ਅਸੀਂ ਸਾਰਾ ਨਗਰ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਉਹਨਾਂ ਦੇ ਘਰੇ ਜਾ ਰਹੇ ਨੇ। ਅੱਜ ਇਹ ਸਮਾਗਮ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਗਿਆ ਉਹਨਾਂ ਦੇ ਸਨਮਾਨ ਲਈ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਵੀ ਆਉਣਾ ਸੀ, ਪਰ ਚਲੋ ਅਚਾਨਕ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ। ਉਹਨਾਂ ਤੋਂ ਬਾਅਦ ਜਗਦੀਪ ਸਿੰਘ ਜੀ ਚੀਮਾ, ਅਵਤਾਰ ਸਿੰਘ ਜੀ ਰਿਆ ਸਾਹਿਬ, ਗੁਰਦੀਪ ਸਿੰਘ ਜੀ ਕੰਗ ਮੈਨੇਜਰ ਫਤਿਹਗੜ੍ਹ ਸਾਹਿਬ ਅਤੇ ਗਿਆਨੀ ਹਰਪਾਲ ਸਿੰਘ ਜੀ ਮੁੱਖ ਸੇਵਾਦਾਰ ਫਤਿਹਗੜ੍ਹ ਸਾਹਿਬ, ਉਹ ਸਾਰੇ ਇੱਥੇ ਆਏ ਨੇ। ਸਾਰੇ ਸਿੱਖਾਂ ਦੇ ਸੰਗਤਾਂ ਦੇ ਵਿੱਚ ਉਹਨਾਂ ਨੇ ਸਨਮਾਨ ਕੀਤਾ।
ਅੱਜ ਪਿੰਡ ਬੌੜ ਦੇ ਵਿੱਚ ਸਮੁੱਚੀ ਸੰਗਤ ਨੇ, ਇਲਾਕੇ ਨੇ ਰਲ ਕੇ ਸਾਹਿਬ ਮਲਕੀਤ ਸਿੰਘ ਜੀ ਜੋ ਪਿੰਡ ਦੇ ਵਾਸੀ ਨੇ, ਉਹਨਾਂ ਦਾ ਸਨਮਾਨ ਸਮਾਰੋਹ ਜਿਹੜਾ ਉਹ ਰੱਖਿਆ ਸੀ। ਸਨਮਾਨ ਇਸ ਕਰਕੇ ਕੀਤਾ ਕਿਉਂਕਿ ਮਾਊਂਟ ਐਵਰੈਸਟ ਜੋ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ, ਉਹਦੇ 'ਤੇ ਉਹਨਾਂ ਨੇ ਕੇਸਰੀ Nishan Sahib ਹੈ ਜਿਹੜਾ ਉਹ ਲਾਇਆ ਔਰ ਗੁਰੂ ਦੀ ਅਰਦਾਸ, ਉਹਨਾਂ ਦੇ ਦੱਸਣ ਦੇ ਮੁਤਾਬਕ ਗੁਰੂ ਦਾ ਪਾਠ, ਗੁਰੂ ਦੀ ਅਰਦਾਸ ਕਿਸ ਤਰੀਕੇ ਨਾਲ ਉਹਨਾਂ ਦੇ ਕੰਮ ਆਈ, ਉਹਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ। ਅੱਜ ਬੜਾ ਖੁਸ਼ੀ ਦਾ ਦਿਨ ਸੀ। ਇੱਕ ਪਿੰਡ ਲੈਵਲ ਤੋਂ ਉੱਠ ਕੇ ਸੱਜਣ ਨੇ ਵਰਲਡ ਲੈਵਲ ਤੇ ਸਿੱਖ ਕੌਮ ਦਾ ਜਿਹੜਾ ਨਾਂ ਆ ਉਹ ਰੋਸ਼ਨ ਕੀਤਾ।
ਸੋ ਇਹ ਸਰ ਨਗਰ ਨਿਵਾਸੀ ਪਿੰਡ ਬੌੜ ਦੇ, ਜਿਨ੍ਹਾਂ ਨੂੰ ਬੜਾ ਮਾਣ ਆਪਣੇ ਆਪ ਤੇ ਮਹਿਸੂਸ ਹੋ ਰਿਹਾ, ਨਗਰ ਨਿਵਾਸੀਆਂ ਨੂੰ ਹੋ ਰਿਹਾ ਕਿ ਉਹਨਾਂ ਦੇ ਨਗਰ ਦੇ ਜੋ ਜੰਪਲ ਨੇ ਗੁਰਸਿੱਖ ਪਹਿਲੇ ਸਾਬਤ ਸੂਰਤ ਮਲਕੀਤ ਸਿੰਘ, ਜਿਨ੍ਹਾਂ ਵੱਲੋਂ ਮਾਊਂਟ ਐਵਰੈਸਟ ਜੋ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ ਸਰ ਕਰਕੇ ਉੱਤੇ ਕੇਸਰੀ ਨਿਸ਼ਾਨ ਝੁਲਾਏ ਗਏ ਹਨ। ਤੇ ਅੱਜ ਇਹਨਾਂ ਦੇ ਪਿੰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਹੈ। Jagdev Singh, P T C news, Fatehgarh Sahib.